ਹਾਂਜੀ ਦੋਸਤੋ, ਅਸੀਂ ਇਸ ਟਾਈਮ ਸੱਚ ਪਾਸ ਜਾ ਰਹੇ ਹਾਂ। ਤਕਰੀਬਨ ਸੱਚ ਪਾਸ ਦਾ ਬੈਰਾਗੜ੍ਹ ਤੋਂ ਅੱਧ ਚ ਹੈ ਇਹ। ਕਿਤਨਾ ਰਹੇਗਾ?
अठारह किलोमीटर, अठारह किलोमीटर ये रहेगा। यहाँ से आपका तेरह किलोमीटर और आगे पास है।
ਤਾਂ ਅਸੀਂ ਅਠਾਰਾਂ ਕਿਲੋਮੀਟਰ ਅੱਗੇ ਆ ਗਏ ਆ, ਤੇਰਾਂ ਕਿਲੋਮੀਟਰ ਸੱਚ ਪਾਸ ਹੈ ਅੱਗੇ। ਤੇ ਇੱਥੇ ਹੈਲੀਪੈਡ ਬਣਿਆ ਹੋਇਆ ਐਮਰਜੈਂਸੀ ਲੈਂਡਿੰਗ ਵਾਸਤੇ। ਤੇ ਇਹ ਬਾਈ ਜੀ ਆਪਣਾ ਨਾਮ ਦੱਸਣਗੇ, ਕੀ ਹੈ ਤੁਹਾਡਾ ਨਾਮ?
मेरा नाम वीर जी रमेश जी है।
ਰਮੇਸ਼ ਜੀ ਹੈ। ਇਹ ਇੱਥੋਂ ਨੇੜਲੇ ਪਿੰਡ ਤੋਂ ਹੀ ਹੈ। ਇੱਥੇ ਇਹਨਾਂ ਦਾ ਇਹ ਛੋਟਾ ਜਿਹਾ ਢਾਬਾ ਬਣਾਇਆ ਹੋਇਆ, ਰਸਤੇ ਦੇ ਵਿੱਚ ਅਸੀਂ ਰੁਕੇ ਆ। ਤੇ ਇਹਨਾਂ ਨੇ ਜਿਹੜੀਆਂ ਬੜੀਆਂ ਟਰੈਕ ਬਾਰੇ ਜਾਣਕਾਰੀ ਦਿੱਤੀ, ਕੈਂਪਿੰਗ ਵੀ ਕਰਾਉਂਦੇ ਆ ਇਹ, ਟਰੈਕਿੰਗ ਵੀ ਕਰਾਉਂਦੇ ਆ। ਇਹਨਾਂ ਨੇ ਸਾਨੂੰ ਦੱਸਿਆ ਗਡਾਸਰੂ ਮਹਾਦੇਵ ਟਰੈਕ ਆ, ਉਹ ਲਗਭਗ ਪੈਂਤੀ ਕਿਲੋਮੀਟਰ ਦਾ ਹੈ।
जी जी।
ਤੇ ਅ, ਬੈਰਾਗੜ੍ਹ ਤੋਂ ਦ- ਅ, ਪਿੱਛੇ ਦੇਵਕੋਠੀ ਹੈ, ਦੇਵਕੋਠੀ ਤੋਂ ਉਹ ਸ਼ੁਰੂ ਹੁੰਦਾ ਹੈ, ਤੀਸੇ ਵਾਲੀ ਤਰਫ ਹੁੰਦਾ ਹੈ। ਤਾਂ ਉਹ ਇਹ ਦਸ ਹਜ਼ਾਰ ਰੁਪਿਆ ਪਰ ਬੰਦੇ ਦਾ ਚਾਰਜ ਕਰਦੇ ਆ। ਦੇਵਕੋਠੀ ਤੋਂ ਲੈ ਕੇ ਚਾਰ ਦਿਨਾਂ ਦਾ, ਚਾਰ ਦਿਨ ਕਿ ਪੰਜ ਦਿਨ?
चार दिन, चार दिन सर, चलने पे भी होता है ना, कस्टमर के चलने पे भी होता है।
ਚਾਰ ਦਿਨ। ਹਾਂ, ਚਾਰ,
किसी कई तो मेरे पास केरल साइड के जैसे आते हैं ना, उनका एक्सपीरियंस है चलने का, वो तो जैसे यहाँ से साइकिलिंग करके भी जाते हैं, ठीक है, और चलने भी थोड़ा ठीक ठीक ही होते हैं सर वो तो।
ਹਾਂ ਠੀਕ ਹੈ। ਹੂੰ ਤਾਂ ਉਹ ਚਾਰ ਜਾਂ ਪੰਜ ਦਿਨਾਂ ਦਾ, ਚਾਰ ਜਾਂ ਪੰਜ ਦਿਨਾਂ ਦਾ ਟੈਂਟ ਵੀ ਇਹਨਾਂ ਦੇ ਹੋਣਗੇ, ਅ, ਪੋਰਟਰ ਵੀ ਇਹਨਾਂ ਦੇ ਹੋਣਗੇ, ਖਾਣਾ ਪੀਣਾ ਵੀ ਵਿੱਚੇ ਹੋਊਗਾ। ਪੋਰਟਰ ਦਾ ਐਕਸਟਰਾ ਹੋਊਗਾ, ਉਹ ਕਿੰਨਾ
पोर्टर का एक्स्ट्रा चार्ज पर डे का रहेगा सर वो, पर डे का एट हंड्रेड रुपीज़ लगेगा।
ਕਿਤਨਾ? ਅੱਠ ਸੌ, ਯਾਨੀ ਅ, ਬੱਤੀ ਸੌ ਉਹ ਹੋ ਗਿਆ।
जी जी
ਤੇਰਾਂ ਹਜ਼ਾਰ ਦੇ ਲਗਭਗ ਜਿਹੜਾ ਇਹ ਟਰੈਕ ਕਰਵਾਉਂਦੇ ਆ। ਅ, ਜਿਹੜੇ ਅ, ਟਰੈਕ ਦੇ ਪ੍ਰੇਮੀ ਆ, ਟਰੈਕ ਕਰਨਾ ਚਾਹੁੰਦੇ ਆ, ਤਾਂ ਬਤੌਰ ਗਾਈਡ ਲੈ ਕੇ ਉਹ ਕਰ ਸਕਦੇ ਆ। ਦੂਜਾ ਇਹਨਾਂ ਨੇ ਟਰੈਕ ਦੱਸਿਆ ਮਿੰਦਲ। ਮਿੰਦਲ ਹੈ ਸੱਚ ਪਾਸ ਤੋਂ ਉੱਪਰ, ਕਲਾੜ ਤੋਂ ਵੀਹ ਕਿਲੋਮੀਟਰ ਉੱਪਰ ਆ, ਪਰ ਇਹ ਰੋਡ ਦਾ ਹੈ। ਤੇ ਜਿਹੜਾ ਦੇਵਕੋਠੀ ਤੋਂ ਉਹ ਪੈਂਤੀ ਕੁ ਕਿਲੋਮੀਟਰ ਹੈ, ਪਰ ਉਹ ਚੜ੍ਹਾਈ ਜ਼ਿਆਦਾ, ਥੋੜ੍ਹਾ ਟਫ ਹੈ। ਉਹ ਵੀ ਚਾਰ ਤੋਂ ਪੰਜ ਦਿਨਾਂ ਦਾ ਹੈ, ਉਹਦਾ ਖਰਚਾ ਵੀ ਸੇਮ ਹੈ। ਇਹ ਦੱਸਦੇ ਆ ਉੱਥੋਂ ਮੁਗਲ ਸਲਤਨਤ ਨੇ ਅਹ, ਵੇਲੇ ਰਾਜੇ ਨੇ ਸਮਾਨ ਢੋਣ ਵਾਸਤੇ ਰਸਤਾ ਬਣਾਇਆ ਸੀਗਾ, ਪਗਡੰਡੀ, ਅਹ, ਖੱਚਰ ਵਗੈਰਾ ਸਾਰੇ ਜਿਹੜਾ ਸਮਾਨ ਢੋਣ ਵਾਸਤੇ, ਤਾਂ ਉਸ ਰਸਤੇ ਰਾਹੀਂ ਤੁਸੀਂ ਜਿਹੜਾ ਟਰੈਕ ਕਰਾਉਣੇ ਆ, ਲੈ ਕੇ ਜਾਂਦੇ ਆ।
जी जी, वो ट्रैक करवाते हैं। जी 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 जी।
ਤਾਂ ਇਹ ਬਾਈ ਦਾ ਨੰਬਰ ਬੋਲ ਦਿਓ ਜੀ, ਕਿੰਨਾ ਹੈ?
नंबर है मेरा seven eight zero double seven one five eight double three,
ਇੱਕ ਵਾਰੀ ਦੁਬਾਰਾ ਬੋਲ ਦਿਓ। ਸੱਤ ਅੱਠ zero ਸੱਤ ਸੱਤ ਇੱਕ ਪੰਜ ਅੱਠ ਤਿੰਨ ਤਿੰਨ।
eight zero double seven one five eight double three.
ਉਹ
और साथ में मेरे ब्रदर का ये नंबर है, अगर
ਆਪ ਦਿਖਾ ਦਿਓ ਇਹਨਾਂ ਦਾ ਜਿਹੜੀ ਇਹਨਾਂ ਦਾ ਨੰਬਰ ਤੇ ਡਿਟੇਲ ਸਾਰੀ।
ये मेरा नंबर है, ये मेरे ब्रदर का नंबर है। और हमारा गूगल गूगल बिजनेस अकाउंट ये रहा, माउंटेन हाउस साच पास। गूगल पे भी बुकिंग करके आप आ सकते हो।